ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਸਾਹਿਬ।
ਪ੍ਰਧਾਨ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜੀ, ਬੇਅੰਤ ਸਿੰਘ ਗੱਲ ਕਰ ਰਿਹਾ ਜੀ ਅਕਾਲ ਚੈਨਲ ਤੋਂ। ਚੜ੍ਹਦੀ ਕਲਾ ਚੋਂ ਤੁਹਾਡੀ ਸਿਹਤ ਕਿੱਦਾਂ ਜੀ ਹੁਣ?
ਬੇਅੰਤ ਸਿੰਘ ਜੀ ਠੀਕ ਠਾਕ ਆ, ਚੜ੍ਹਦੀ ਕਲਾ ਜੀ। ਹੋਰ ਠੀਕ ਆ ਅਕਾਲ ਚੈਨਲ ਤੇ ਹੋਰ ਸਾਰੀ ਟੀਮ, ਸਾਰੇ ਸਿੱਖ ਕੌਮ ਸਾਰੀ ਚੜ੍ਹਦੀ ਕਲਾ?
ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਹੈ ਜੀ। ਪ੍ਰਧਾਨ ਸਾਹਿਬ, ਇੱਕ ਬੇਨਤੀ ਹੈ, ਪਿਛਲੇ ਦਿਨੀ 16 ਜੁਲਾਈ ਨੂੰ ਇੱਕ ਫੈਸਲਾ ਆਇਆ ਸੀ ਜਥੇਦਾਰਾਂ ਵੱਲੋਂ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ ਤੇ 15 ਦਿਨਾਂ ਦੇ ਵਿੱਚ ਕਿਹਾ ਗਿਆ ਸੀ ਵੀ ਉਹ ਪੇਸ਼ ਹੋ ਕੇ ਆਪਣਾ ਪੱਖ ਰੱਖਣ, ਉਨਾ ਚਿਰ ਉਹ ਤਨਖਾਹੀਆ ਰਹਿਣਗੇ। ਹੁਣ ਤੱਕ ਉਹ ਇੱਕ ਵਾਰੀ ਪੇਸ਼ ਹੋਏ ਆ ਤੇ ਉਸ ਤੋਂ ਬਾਅਦ ਕੀ ਮਸਲਾ ਹੋਇਆ ਤੇ ਜਥੇਦਾਰਾਂ ਨੇ ਕੋਈ ਵੀ ਸਾਡੇ ਸਾਹਮਣੇ, ਸਿੱਖ ਕੌਮ ਦੇ ਸਾਹਮਣੇ ਰੱਖਿਆ ਨਹੀਂ ਵੀ ਸੁਖਬੀਰ ਬਾਦਲ ਆ ਕੇ ਕੀ ਕਹਿ ਕੇ ਗਿਆ ਤੇ ਸੁਖਬੀਰ ਬਾਦਲ ਨੇ ਕਿਹੜਾ ਪੱਖ ਰੱਖਿਆ, ਕਿਉਂਕਿ ਜਦੋਂ ਕੋਈ ਕੋਰਟ ਕਿਸੇ ਨੂੰ ਸਜ਼ਾ ਸੁਣਾਉਂਦਾ ਜਾਂ ਉਹ ਤਨਖਾਹੀਆ ਕਰਾਰ ਦਿੰਦਾ ਜਾਂ ਉਹਨੂੰ ਦੋਸ਼ੀ ਕਰਾਰ ਦਿੰਦਾ ਤੇ ਕੋਰਟ ਬਕਾਇਦਾ ਇਹ ਗੱਲ ਦੱਸਦਾ ਵੀ ਇਹ ਬੰਦੇ ਨੂੰ ਇਸ ਦੋਸ਼ਾਂ ਦੇ ਤਹਿਤ ਦੋਸ਼ੀ ਕਰਾਰ ਦਿੱਤਾ ਗਿਆ। ਤੇ ਜਥੇਦਾਰਾਂ ਨੇ ਹੁਣ ਤੱਕ ਸਾਨੂੰ ਇਹ ਨਹੀਂ ਦੱਸਿਆ ਵੀ ਤਨਖਾਹੀਆ ਕਰਾਰ ਸੁਖਬੀਰ ਬਾਦਲ ਨੂੰ ਕਿਉਂ ਕੀਤਾ ਗਿਆ।
ਸਿੰਘ ਸਾਹਿਬ ਜੀ, ਸਭ ਤੋਂ ਪਹਿਲਾਂ ਸਾਨੂੰ ਸਿਧਾਂਤ ਦੇ ਮੁਤਾਬਕ ਹੀ ਚੱਲਣਾ ਚਾਹੀਦਾ ਹੈ
ਜੀ।
ਤੇ ਸਿਧਾਂਤ ਤੋਂ ਵੱਡੀ ਗੱਲ ਕੋਈ ਨਹੀਂ ਹੁੰਦੀ, ਪਾਰਟੀ ਵੱਡੀ ਨਹੀਂ ਹੁੰਦੀ, ਨਾ ਇਨਸਾਨ ਵੱਡਾ ਹੁੰਦਾ ਤੇ ਕੌਮ ਵੱਡੀ ਹੁੰਦੀ ਆ।
ਜੀ।
ਤੇ ਦੂਸਰੇ ਪਾਸੇ ਜੇ ਸੋਚੀਏ, ਜਦੋਂ ਸਰਸੇ ਵਾਲੇ ਸਾਧ ਨੇ ਤੇ ਉਹਦੀ ਟੀਮ ਨੇ ਇੱਕ ਪਾਲਿਸੀ ਦੇ ਤਹਿਤ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਨੂੰ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੱਕ ਲਿਆ ਸੀ ਤੇ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਤੇ ਉਹਦੀ ਸਰਕਾਰ ਨੇ ਮੈਸੇਂਜਰ ਆਫ ਗੋਡ ਫਿਲਮ ਜਦੋਂ ਲੱਗੀ ਸੀ ਤੇ 15-15 ਬੰਦੇ ਰਾਖੀ ਕਰਦੇ ਸੀ,
ਜੀ, ਫਲੈਕਸਾਂ ਦੀ।
ਫਲੈਕਸਾਂ ਦੀ ਰਾਖੀ ਕਰਦੇ ਤੇ ਇਹ ਸੁਖਬੀਰ ਸਿੰਘ ਬਾਦਲ ਤੇ ਸਾਰੀ ਟੀਮ ਬੀਜੇਪੀ ਸਾਰੇ ਇਕੱਠੇ ਹੀ ਸੀਗੇ। ਉਦੋਂ ਇਹ ਸਿੱਖਾਂ ਨੂੰ ਕੁੱਟਦੇ ਸੀ ਤੇ ਸਿੱਖਾਂ ਨੂੰ ਦੇ ਉੱਤੇ ਜ਼ੁਲਮ ਕਰਦੇ ਸੀ ਤੇ ਜਿਹਦੇ ਤਹਿਤ ਜੇ ਸੋਚਿਆ ਜਾਵੇ ਗੰਭੀਰਤਾ ਦੇ ਨਾਲ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਹੈ ਜਦੋਂ ਚੋਰੀ ਕਰ ਲਏ ਤੇ ਬੁਰਜ ਜਵਾਹਰ ਸਿੰਘ ਵਾਲੇ ਵਿੱਚ ਉਹਨਾਂ ਨੂੰ ਅੰਗਾਂ ਨੂੰ ਗਲੀਆਂ ਦੇ ਵਿੱਚ ਖਿਲਾਰ ਦਿੱਤਾ।
ਜੀ। ਜੀ।
ਉਸ ਤੋਂ ਬਾਅਦ ਪੰਜਾਬ ਵੀ ਬੰਦ ਹੋਇਆ, ਸੜਕਾਂ ਬੰਦ ਹੋਈਆਂ ਤੇ ਕ੍ਰਿਸ਼ਨ ਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਗੋਲੀਆਂ ਮਾਰ ਦਿੱਤੀਆਂ।
ਜੀ।
ਸਾਡੇ ਤੇ ਮੇਰੇ ਸਮੇਤ ਲੜਕਰਾਂ ਚੋਰੀ ਦੇ ਪਰਚੇ ਪਾ ਦਿੱਤੇ ਤੇ ਸਾਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ। ਤੇ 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 ਹੋਰ ਜੀ ਪੁੱਛੋ ਹੀ ਨਾ ਕੀ ਹਾਲ ਹੋਇਆ।
ਤੁਹਾਡੇ ਨਾਲ ਤੇ ਬੜਾ ਤਸ਼ੱਦਦ, ਤੁਹਾਨੂੰ ਬਿਜਲੀਆਂ ਤੱਕ ਵੀ ਲਾਈਆਂ ਗਈਆਂ ਜੀ।
ਤੇ ਸਾਡੀਆਂ ਮੁਲਾਕਾਤਾਂ ਬੰਦ ਕਰ ਦਿੱਤੀਆਂ, ਪਰਿਵਾਰਾਂ ਨੂੰ ਮਿਲਣ ਨਹੀਂ ਦਿੱਤਾ ਤੇ ਘਰਾਂ ਨੂੰ ਪੁਲਿਸ ਦੇ ਘੇਰੇ ਪਾਤੇ।
ਹੂੰ।
ਚਲੋ ਕੋਈ ਨਹੀਂ, ਕੌਮ ਦੇ ਉੱਤੇ ਜ਼ੁਲਮ ਹੁੰਦਾ, ਘੇਰਿਆਂ ਘੂਰਿਆਂ ਤੋਂ ਨਾ ਅਸੀਂ ਡਰੇ ਅੱਜ ਤੇ ਨਾ ਕੱਲ੍ਹ ਡਰਾਂਗੇ।
ਹੂੰ।
ਤੇ ਵੱਡੇ ਵੱਡੇ ਤਸ਼ੱਦਦਾਂ ਤੋਂ ਨਹੀਂ ਡਰੇ। ਜਥੇਦਾਰ ਕੌਂਕੇ ਨੂੰ ਵੀ ਮੇਰੇ ਸਾਹਮਣੇ ਸ਼ਹੀਦ ਕਰ ਦਿੱਤਾ ਸੀ ਤੇ ਮੈਨੂੰ ਵੀ ਇਹਨਾਂ ਨੇ ਮਾਰ ਦੇਣਾ ਸੀ ਉਸ ਵੇਲੇ। ਤੇ ਇਹ ਸਾਰੀਆਂ ਗੱਲਾਂ ਤੇ ਜਦੋਂ ਵਿਚਾਰ ਹੋਇਆ ਤੇ ਗਿਆਨੀ ਗੁਰਬਚਨ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਜੋ ਨਹੀਂ ਰਹੇ ਤੇ ਸਾਰੇ ਟੋਲੇ ਦੇ ਲਿਫਾਫੇ ਦੇ ਵਿੱਚੋਂ ਜਿਹੜੇ ਜਥੇਦਾਰ ਕੱਢਦੇ ਸੀ, ਗਿਆਨੀ ਗੁਰਬਚਨ ਸਿੰਘ ਨੇ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆਂ ਮਾਫੀ ਦੇ ਦਿੱਤੀ। ਜਦੋਂ ਬਿਨਾਂ ਮੰਗਿਆਂ ਮਾਫੀ ਦੇ ਦਿੱਤੀ ਤੇ ਸਭ ਤੋਂ ਪਹਿਲਾਂ ਜਦੋਂ ਸਾਨੂੰ ਪਤਾ ਲੱਗਿਆ ਤੇ ਮੈਂ ਤੇ ਗੁਰਦੀਪ ਸਿੰਘ ਬਠਿੰਡਾ ਜਾ ਕੇ ਜਲੰਧਰ 'ਚ ਤੇ ਨਾਲ ਮੇਰਾ ਭਣੋਈਆ ਰਣਜੀਤ ਸਿੰਘ ਸੀ, ਕੋਈ ਬੰਦਾ ਨਾਲ ਤੁਰਦਾ ਹੀ ਨਹੀਂ ਸੀਗਾ, ਪ੍ਰੈਸ ਕਾਨਫਰੰਸ ਕੀਤੀ ਤੇ ਅਸੀਂ ਆਖਿਆ ਮਾਫੀ ਰੱਦ, ਤੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਰੱਖ ਲਈ ਤੇ ਉੱਥੇ ਤੈਅ ਹੋਇਆ ਕਿ ਅਸੀਂ ਸਰਬੱਤ ਖਾਲਸਾ ਕਰਾਂਗੇ।
ਜੀ ਹੂੰ ਜੀ
ਜਦੋਂ ਸਰਬੱਤ ਖਾਲਸਾ ਹੋਇਆ ਉਦੋਂ ਸਰਬੱਤ ਖਾਲਸਾ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਜਥੇਦਾਰ ਚੁਣ ਲਿਆ ਤੇ ਇਹਨਾਂ ਨੂੰ ਰੱਦ ਕਰ ਦਿੱਤਾ ਤੇ ਗਿਆਨੀ ਗੁਰਬਚਨ ਸਿੰਘ ਨੂੰ ਉਹ ਹੁਕਮ ਵਾਪਸ ਲੈਣਾ ਪਿਆ।
ਹੂੰ
ਤੇ ਸਾਡੀ ਕੌਮ ਨੇ ਚੱਬੇ ਦੀ ਧਰਤੀ ਤੇ ਆਪਣੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣ ਲਿਆ ਤੇ ਬਾਕੀ ਤਖਤਾਂ ਦੇ ਜਥੇਦਾਰ ਚੁਣ ਲਏ ਗਏ ਸਾਰੇ। ਤੇ ਫੇਰ ਤੁਸੀਂ ਦੱਸੋ, ਜਦੋਂ ਕੌਮ ਨੇ ਫੈਸਲਾ ਕਰ ਹੀ ਲਿਆ ਕਿ ਤੁਹਾਡਾ ਜਥੇਦਾਰ ਜਗਤਾਰ ਸਿੰਘ ਹਵਾਰਾ ਹੈ ਤੇ ਇਹਨਾਂ ਦੇ ਜਥੇਦਾਰ ਇਹਨਾਂ ਦੇ ਲਿਫਾਫੇ ਚੋਂ ਨਿਕਲਦੇ ਹੈ, ਤੇ ਜਦੋਂ ਕੌਮ ਦਾ ਜਥੇਦਾਰ ਹੀ ਭਾਈ ਜਗਤਾਰ ਸਿੰਘ ਹਵਾਰਾ ਹੈ ਤੇ ਸਾਡੀ ਕੌਮ ਨੂੰ ਇਹ ਜਿਹੜੇ ਇਹਨਾਂ ਦੇ ਜਥੇਦਾਰਾਂ ਦੇ ਉੱਤੇ ਕੋਈ ਇਤਬਾਰ ਨਹੀਂ ਕਰਨਾ ਚਾਹੀਦਾ।
ਜੀ ਪ੍ਰਧਾਨ ਸਾਹਿਬ, ਇੱਕ ਬੇਨਤੀ ਹੈ ਜੀ, ਹੁਣ ਜਿਹੜਾ ਫੈਸਲਾ ਆਪਾਂ ਉਸ ਮੁੱਦੇ ਤੇ ਆਈਏ ਜੀ, ਮੇਰੀ ਬੇਨਤੀ ਸੁਣ ਲਓ।
ਅਸੀਂ ਸਤਿਕਾਰ ਕਰਦੇ ਹਾਂ, ਸਤਿਕਾਰ ਕਰਦੇ ਰਵਾਂਗੇ, ਸਾਰਿਆਂ ਰਘਵੀਰ ਸਿੰਘ ਦਾ ਵੀ ਸਤਿਕਾਰ ਆ, ਸਾਰਿਆਂ ਦਾ ਕਰਦੇ ਕਰਦੇ ਰਵਾਂਗੇ।
ਆਪਾਂ ਜਿਹੜੇ ਮੁੱਦਾ ਹੋਇਆ, ਸੁਖਬੀਰ ਬਾਦਲ ਨੂੰ 15 ਦਿਨ ਦਾ ਕਰਾ ਦਿੱਤਾ ਗਿਆ ਸੀ ਟਾਈਮ, 15 ਦਿਨ ਤੋਂ ਬਾਅਦ ਅੱਜ 25 ਦਿਨ ਹੋ ਗਏ ਆ, ਹੁਣ ਤੱਕ ਕੀ ਬਣਿਆ? ਉਹ ਸੁਖਬੀਰ ਬਾਦਲ ਇੱਕ ਦਿਨ ਬੰਦ ਕਮਰੇ 'ਚ ਮੀਟਿੰਗ ਕਰਕੇ ਆਏ ਆ, ਉਸ ਤੋਂ ਬਾਅਦ ਹੁਣ ਕੀ ਬਣਿਆ, ਅਗਲੀ ਕਾਰਵਾਈ ਕੀ ਕੀਤੀ ਜਥੇਦਾਰਾਂ ਨੇ ਹੁਣ ਤੱਕ?
ਜਦੋਂ ਇਹਨਾਂ ਦੇ ਵਿੱਚੋਂ ਕੁਛ ਨਿਕਲਣਾ ਹੀ ਨਹੀਂ। ਜਦੋਂ ਗੁਰੂ ਦੀ ਬੇਅਦਬੀ ਹੋ ਗਈ ਹੈ ਉਦੋਂ ਬਿਨਾਂ ਮੰਗਿਆ ਮਾਫੀ ਕਰ ਦਿੱਤੀ ਗਈ ਹੈ, 328 ਸਰੂਪ ਚੋਰੀ ਹੋ ਗਏ ਹੈ, ਦੱਸਦੇ ਨਹੀਂ ਕਿੱਧਰ ਗਏ ਹੈ, ਕੌਣ ਲੈ ਗਿਆ, ਕਿੱਥੇ ਸਰੂਪ ਹੈ।
ਜੀ
ਜਦੋਂ ਇਹ ਜਿਸ ਸਿੱਖੀ ਦਾ ਧੁਰਾ ਹੈ, ਜਿੱਥੇ ਜਿਸ ਜਗ੍ਹਾ ਤੋਂ ਸਿੱਖ ਕੌਮ ਨੇ ਜਾਤ ਪਾਤ ਨੂੰ ਤੋੜਨਾ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਲਾਗੂ ਕਰਨਾ, ਸੰਗਤ ਪੰਗਤ ਨੂੰ ਉਤਸ਼ਾਹ ਦੇਣਾ, ਸਿੱਖੀ ਦਾ ਪ੍ਰਚਾਰ ਹੋਣਾ, ਸਿੱਖ ਪਤਿਤਪੁਣੇ ਤੋਂ ਪਾਸੇ ਕਰਨਾ, ਉਹ ਉੱਥੋਂ ਉਸ ਜਗ੍ਹਾ ਤੋਂ 328 ਸਰੂਪ ਗਾਇਬ ਹੋ ਗਏ ਨੇ, ਉਹ ਹੀ ਨਹੀਂ ਦੱਸਦੇ ਤੇ ਇੱਥੋਂ ਕੀ ਕੱਢਣਾ ਪਾਉਣਾ।
ਜੀ ਹੂੰ
ਸਿੱਖ ਕੌਮ ਨੂੰ ਐਵੇਂ ਇਲਝਾ 'ਚ ਨਹੀਂ ਪੈਣਾ ਚਾਹੀਦਾ ਕਿ ਇਹਨੂੰ ਸਖਤ ਸਜ਼ਾ ਦੇ ਦਿਓ, ਕੋਈ ਕਹਿੰਦਾ ਘੱਟ ਦੇ ਦਿਓ, ਕੋਈ ਕਹਿੰਦਾ ਵੱਧ ਦੇ ਦਿਓ। ਇੱਥੋਂ ਨਿਕਲਣਾ ਕੀ ਹੈ ਜਿੱਥੋਂ ਗੁਰੂ ਗ੍ਰੰਥ ਸਾਹਿਬ 'ਤੇ ਇਨਸਾਫ ਹੀ ਨਹੀਂ ਮਿਲਿਆ।
ਜੀ ਹੂੰ
ਜਦੋਂ ਸਾਡੀ ਕੌਮ ਨੇ ਇਹਨਾਂ ਨੂੰ ਰੱਦ ਹੀ ਕਰ ਦਿੱਤਾ, ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਤੇ ਸਾਨੂੰ ਉੱਥੋਂ ਆਸ ਕੀ ਰੱਖਣੀ ਚਾਹੀਦੀ ਹੈ? ਹੁਣ ਮੈਂ ਤਾਂ ਹੈਰਾਨ ਬੜਾ, ਕੌਮ ਕਹਿੰਦਾ ਜੀ ਉਹਨਾਂ ਜਾ ਕੇ ਕੋਲੇ ਅਪੀਲਾਂ ਕਰੀ ਜਾਂਦੇ ਕਿ ਤੁਸੀਂ ਇਹਨੂੰ ਸਖਤ ਸਜ਼ਾ ਦਿਓ ਜੀ, ਤੁਸੀਂ ਇਹਨੂੰ ਸਖਤ ਸਜ਼ਾ ਦਿਓ। ਜਦੋਂ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਇਹ ਗੱਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਹਿਣਗੇ ਸਾਰੇ, ਭਾਈ ਤੁਸੀਂ ਇਸ ਤੇ ਕੋਈ ਐਕਸ਼ਨ ਲਓ, ਸਾਡੀ ਕੌਮ ਦਾ ਜਥੇਦਾਰ ਆ, ਇੱਥੋਂ ਕੀ ਨਿਕਲਣਾ?
ਜੀ ਜੀ
ਕੱਖ ਨਹੀਂ ਨਿਕਲਣਾ। ਇੱਥੇ ਸਾਰਿਆਂ ਨੂੰ ਸੱਦ ਕੇ ਕਹਿ ਦੇਣਾ ਕਿ ਭਾਈ ਤੂੰ ਕਿਸੇ ਗੁਰਦੁਆਰੇ ਤੇ ਜਾਓ ਤੇ ਅਖੰਡ ਪਾਠ ਕਰਾ ਦਿਓ, ਜੋੜੇ ਸਾਫ਼ ਕਰ ਦਿਓ, ਲੰਗਰ ਦੀ ਸੇਵਾ ਕਰ ਦਿਓ, ਭਾਂਡੇ ਮਾਂਜ ਦਿਓ, ਇਹੋ ਜਿਹੀਆਂ ਸੇਵਾ ਲਾ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਘੱਟਾ ਪਾ ਦੇਣਾ ਇਹਨਾਂ ਨੇ।
ਹੂੰ ਹੂੰ
ਤੇ ਮੁੜ ਕੇ ਜਿਹੜਾ ਮੀਡੀਏ ਨੂੰ ਆਪਦੇ ਕਬਜ਼ੇ 'ਚ ਕਰਕੇ, ਅਣਖੀ ਮੀਡੀਆ ਤਾਂ ਨਹੀਂ ਹੁੰਦਾ, ਕਬਜ਼ੇ 'ਚ ਕਰਕੇ ਜੀ ਮਾਫੀ ਮੰਗ ਲਈ ਜੀ, ਇਹ ਸਿੱਖ ਕੌਮ ਦਾ ਸਿਧਾਂਤ ਆ ਜੀ। ਤੇ ਉਸੇ
ਪ੍ਰਧਾਨ ਸਾਹਿਬ, ਇੱਕ ਬੇਨਤੀ ਹੈ, ਮੇਰੀ ਬੇਨਤੀ ਸੁਣ ਲਓ, ਸਵਾਲ ਬਹੁਤ ਕੀਮਤੀ ਹੈ ਜੀ। ਜਿਹੜਾ ਜਥੇਦਾਰਾਂ ਨੇ ਫੈਸਲਾ ਦਿੱਤਾ ਵੀ ਇਹ ਤਨਖਾਹੀਆ ਹੋ ਗਿਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ ਸੀ। ਦੂਜੀ ਗੱਲ ਵੇਖੋ, ਗਲਤੀਆਂ ਦੀ ਮਾਫੀ ਤੇ ਹੋ ਸਕਦੀ ਹੈ, ਪਰ ਜਿਹੜੇ ਗੁਨਾਹ ਤੇ ਪਾਪ ਦੀ ਮਾਫੀ ਹੋ ਸਕਦੀ ਹੈ ਕਦੀ? ਲਖਪਤ ਰਾਏ ਤੇ ਜਸਪਤ ਰਾਏ ਨੂੰ ਹੁਣ ਤੱਕ ਅਸੀਂ ਯਾਦ ਕਰਦੇ ਹਾਂ, ਉਹਨੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਖੂਹਾਂ 'ਚ ਸੁਟਾ ਦਿੱਤਾ ਸੀ ਤੇ ਸਿੱਖਾਂ ਨੇ ਲਖਪਤ ਰਾਏ ਤੇ ਜਸਪਤ ਰਾਏ ਨੂੰ ਮਾਫ ਨਹੀਂ ਸੀ ਕੀਤਾ, ਉਹਨਾਂ ਨੂੰ ਕੁੰਭੀ ਨਰਕ ਦੀ ਸਜ਼ਾ ਦਿੱਤੀ ਸੀ।
ਨਾ ਜੀ, ਉਹ ਤਾਂ ਤੁਹਾਡੀ ਗੱਲ ਤਾਂ ਹੈਗੀ ਹੈ ਵੀ ਸਿੱਖ ਕੌਮ ਦੇ ਵਿੱਚ ਸਿਧਾਂਤ ਤਾਂ ਹੈਗਾ, ਸ਼ਰਨ ਆਏ ਸੋ ਕੰਠ ਲਾਏ, ਪਰ ਜਿਹੜੇ ਬੰਦੇ ਨੇ ਜਾਣਬੁੱਝ ਕੇ ਇਹੋ ਜਿਹੇ ਗੁਨਾਹ ਕੀਤੇ ਹੋਣ, ਉਹਦੀ ਮਾਫੀ ਤਾਂ ਨਾ ਹੋ ਸਕਦੀ ਹੈ, ਨਾ ਹੀ ਦੇਣੀ ਚਾਹੀਦੀ ਹੈ।
ਜੀ।
ਪਰ ਸਾਨੂੰ ਜਦੋਂ ਸਾਡਾ ਜਥੇਦਾਰ ਹੀ ਭਾਈ ਜਗਤਾਰ ਸਿੰਘ ਹਵਾਰਾ ਹੈ, ਸਾਡੀ ਉਸ ਜਥੇਦਾਰ ਕੌਮ ਦਾ ਜਥੇਦਾਰ ਹੈ, ਜਿਹੜੀ ਕੌਮ ਨੇ 7 ਲੱਖ ਤੋਂ ਵੱਧ ਜਿਹੜਾ ਸਰਬੱਤ ਖਾਲਸਾ ਕਰਕੇ ਕੌਮ ਨੇ ਜਦੋਂ ਚੁਣਿਆ, ਫੈਸਲੇ ਤਾਂ ਉਹਦੇ ਤੋਂ ਸਾਨੂੰ ਲੈਣੇ ਚਾਹੀਦੇ, ਦੁਬਿਧਾ ਸਾਨੂੰ ਨਹੀਂ ਪੈਣੇ ਚਾਹੀਦਾ।
ਪਰ ਉਹ ਇਹ ਗੱਲ ਜੇ ਵੇਖੋ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਬੜੀ ਸਾਫ਼ ਜੀ ਗੱਲ ਆ, ਇਹ ਕਹਿੰਦੇ ਵੀ ਜਥੇਦਾਰ ਜਦੋਂ ਹਵਾਰਾ ਜੀ ਨੂੰ ਚੁਣਿਆ ਗਿਆ ਜਾਂ ਹੋਰ ਪੰਜ ਜਥੇਦਾਰ ਲਾਏ ਗਏ ਤੁਹਾਡੇ ਵੱਲੋਂ ਚੰਬੇ ਦੀ ਧਰਤੀ ਤੇ, ਕਹਿੰਦੇ ਵੀ ਜਿਵੇਂ ਸੁਖਬੀਰ ਬਾਦਲ ਆਪਣੀ ਜੇਬ ਚੋਂ ਕੱਢਦਾ ਸੀ ਤੇ ਐਵੇਂ ਮਾਨ ਨੇ ਆਪਣੀ ਜੇਬ ਚੋਂ ਕੱਢ ਦਿੱਤੇ।
ਜਿੰਨਾ ਚਿਰ
ਉਦੋਂ ਇਹ ਗੱਲ ਬਹੁਤ ਉੱਠੀ ਤੇ ਹੁਣ ਤੱਕ ਉੱਠਦੀ ਆ ਰਹੀ ਹੈ। ਕਹਿੰਦੇ ਚੰਬੇ 'ਚ ਇਹਨਾਂ ਨੇ ਪੰਜ ਜਥੇਦਾਰ ਚੁਣ ਲਏ, ਉਹਨਾਂ ਨੇ ਉਹ ਸੁਖਬੀਰ ਬਾਦਲ ਹਰ ਵਾਰੀ ਚੁਣ ਲੈਂਦਾ ਵਾ, ਤੇ ਇਹਨਾਂ 'ਚ ਫਰਕ ਕੀ ਹੈ? ਕੌਮ ਦੇ ਤੇ ਆਪਣਾ ਸਰਬੱਤ ਖਾਲਸਾ ਸੱਦਿਆ ਨਹੀਂ ਹਾਲ ਤੱਕ।
ਉੱਥੇ ਕੌਮ ਨੇ ਸੱਦਿਆ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ।
ਸਿਮਰਜੀਤ ਮਾਨ ਦੇ ਕਹੇ ਤੇ ਸਭ ਸਰਬੱਤ ਖਾਲਸਾ ਹੋਇਆ ਸੀ
ਇਹ ਤਾਂ ਕੋਈ ਕਿਸੇ ਮਾਨ ਸਾਹਿਬ ਦੇ ਕਹੇ ਤੇ ਕੋਈ ਨਹੀਂ ਸੱਦਿਆ ਜੀ, ਪੂਰੀ ਕੌਮ ਨੇ ਸੱਦਿਆ ਤੇ ਉੱਥੇ ਕੌਮ ਨੇ ਫੈਸਲਾ ਕੀਤਾ।
ਜੀ। ਮੈਂ ਕਹਿੰਦਾ ਵੀ ਇਹ ਗੱਲ ਕਲੀਅਰ ਹੋ ਜਾਣੀ ਚਾਹੀਦੀ ਹੈ
ਤੇ ਇੱਕ ਵਿਅਕਤੀ ਦੇ ਨਾਲ ਇੱਕ ਵਿਅਕਤੀ ਜਦੋਂ ਸੱਦੂਗਾ ਨਾ, ਉਹਦੀ ਕਾਨਫਰੰਸ ਦੇ ਵਿੱਚ ਤੋਂ 1000 ਬੰਦਾ ਇਕੱਠਾ ਜਾਂ 15 9 ਲੱਖ ਰੁਪਈਏ 10 ਲੱਖ ਬੰਦਾ ਨਹੀਂ ਇਕੱਠਾ ਹੁੰਦਾ।
ਜੀ।
ਇਹ ਕੌਮ ਨੇ ਦਾ ਇਕੱਠ ਹੋਇਆ, ਆਪ ਮੁਹਾਰੇ ਲੋਕ ਆਏ ਆ, ਉਹਦੇ 'ਚ ਸਾਰੇ ਮਹਾਂਪੁਰਸ਼ ਕਾਰ ਸੇਵਾ ਵਾਲੇ ਆਏ ਆ, ਹਜ਼ੂਰ ਸਾਹਿਬ ਵਾਲੇ ਮਹਾਂ ਸੇਵਾ ਆਏ ਆ, ਨਿਰਮਲੇ ਆਏ ਆ, ਹੋਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੌਮ ਦੇ ਬੰਦੇ ਉੱਥੇ ਆਏ ਆ। ਕੌਮ ਨੇ ਉਹਦਾ ਫੈਸਲਾ ਕੀਤਾ ਸੀ ਤੇ ਇਸ ਕਰਕੇ ਇਹਨੂੰ ਐਂ ਕਹਿ ਦੇਣਾ ਕਿ ਇੱਕ ਧਿਰ ਦਾ ਫੈਸਲਾ ਨਹੀਂ ਸੀ, ਇਹ ਕੌਮ ਦਾ ਫੈਸਲਾ ਸੀ।
ਜੀ।
ਹੁਣ ਤੁਸੀਂ ਜਿਹੜਾ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਇੱਕ ਅਧਿਕਾਰੀ ਹੈ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਰਦਾਰ ਹਰਚਰਨ ਸਿੰਘ, ਉਹਨੇ ਕਿਹਾ ਸੀ ਵੀ ਸੁਖਬੀਰ ਬਾਦਲ ਦੇ ਕਹਿਣ ਤੇ 90 ਲੱਖ ਦੇ ਇਸ਼ਤਿਹਾਰ ਦਿੱਤੇ ਗਏ ਸਨ, ਕਿ ਉਹ 90 ਲੱਖ ਦੀ ਵਸੂਲੀ ਨਹੀਂ ਕਰਨੀ ਚਾਹੀਦੀ ਸੁਖਬੀਰ ਬਾਦਲ ਤੋਂ ਵਿਆਜ ਸਮੇਤ, ਜਾਂ ਏਦਾਂ ਹੀ ਛੱਡ ਦੇਣਾ ਚਾਹੀਦਾ ਹੈ?
ਇਹ ਤਾਂ ਜੀ ਅਸੀਂ ਬੜੇ ਚਿਰ ਦੇ ਕਹਿ ਰਹੇ ਹਾਂ ਕਿ ਆਪਣੀਆਂ ਗੁਨਾਹਾਂ ਨੂੰ ਛੁਪਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖ ਕੌਮ ਦੀ ਪਾਰਲੀਮੈਂਟ ਹੈ ਤੇ ਜਿਹਦੇ ਜਿੰਨੀ ਸੰਗਤਾਂ ਆਉਂਦੀਆਂ ਉਹ ਤਿਲ ਫੁੱਲ ਲੈ ਕੇ ਗੁਰੂ ਨੂੰ ਨਤਮਸਤਕ ਹੁੰਦੀਆਂ ਤੇ ਗੁਰੂ ਦੀ ਗੋਲਕ ਸਮਝ ਕੇ ਉਹਦੇ ਵਿੱਚ ਮਾਇਆ ਦਾਨ ਕਰਦੀਆਂ ਤੇ ਉਹਦੇ ਵਿੱਚੋਂ 90 ਲੱਖ ਦੇ ਇਸ਼ਤਿਹਾਰ ਦੇ ਦਿੰਦੇ ਨੇ।
ਜੀ
ਅਸੀਂ ਤਾਂ ਬੜੇ ਚਿਰ ਦਾ ਕਹਿ ਰਹੇ ਸੀ ਤੇ ਕਿ ਇਹਨੂੰ ਵਾਪਸ ਲੈਣਾ ਚਾਹੀਦਾ। ਇਹਦਾ ਇੱਕ ਮਤਾ ਵੀ ਪਾਸ ਕੀਤਾ ਗਿਆ ਸੀ, ਕੌਮ ਨੇ ਦਬਾਅ ਪਾਇਆ ਕਿ ਵਾਪਸ ਹੋਣੇ ਚਾਹੀਦੇ, ਪਰ ਹਜੇ ਤੱਕ ਵਾਪਸ ਨਹੀਂ ਹੋਏ। ਇਸ ਕਰਕੇ ਇਹਨਾਂ ਨੇ ਤਾਂ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਨੂੰ 90 ਲੱਖ ਦੇ ਇਸ਼ਤਿਹਾਰ ਦੇ ਕੇ ਸੱਚ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੌਮ ਨੇ ਉਸ ਨੂੰ ਮੰਨਿਆ ਨਹੀਂ ਹੈ। ਇਸ ਕਰਕੇ ਸਾਰਾ ਕੁਝ ਹੋਣਾ ਚਾਹੀਦਾ।
ਜੀ। ਹੁਣ ਤੁਸੀਂ ਜਥੇਦਾਰ ਸਾਹਿਬ ਦੇ ਜਿਹੜੇ ਫੈਸਲੇ ਆ ਅਕਾਲ ਤਖਤ ਸਾਹਿਬ ਦੇ, ਜਥੇਦਾਰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਸੁਖਬੀਰ ਬਾਦਲ ਹਾਜ਼ਰ ਹੋਇਆ ਵਾ, ਉਸ ਤੋਂ ਬਾਅਦ ਕੀ ਕਾਰਵਾਈ ਹੋਈ ਹੈ, ਕੋਈ ਇਹਦੇ ਬਾਰੇ ਜਾਣਕਾਰੀ ਸੰਗਤ ਨੂੰ ਦੇਣਾ ਚਾਹੋਗੇ?
ਕਹਿਣ ਤੋਂ ਭਾਵ ਮੈਂ ਕਦੇ ਅਸੀਂ ਦੁਬਿਧਾ ਚ ਨਹੀਂ ਪੈਂਦੇ। ਸਾਡੀ ਕੌਮ ਦਾ ਜਿਹੜਾ ਜਥੇਦਾਰ ਹੈ ਭਾਈ ਜਗਤਾਰ ਸਿੰਘ ਹਵਾਰਾ, ਉਹ ਜਦੋਂ ਬੁਲਾਊਗਾ ਉਹਨਾਂ ਨੂੰ ਜਾਂ ਕੋਈ ਉਹ ਬਾਹਰ ਆਉਣਗੇ ਜਾਂ ਉਹ ਕੋਈ ਫਰਮਾਨ ਕਿਸੇ ਦੀ ਡਿਊਟੀ ਲਾਉਣਗੇ, ਉਹਨਾਂ ਦੇ ਮੁਤਾਬਕ ਹੀ ਚੱਲਣਾ। ਕੌਮ ਦੋ ਬੇੜੀਆਂ ਤੇ ਪੈਰ ਨਹੀਂ ਰੱਖਣੇ ਚਾਹੀਦੇ ਤੇ ਜਦੋਂ ਹਵਾਰਾ ਸਾਹਿਬ ਆ ਜਾਏ ਤੇ ਹਵਾਰਾ ਸਾਹਿਬ ਦੇ ਗੁਣ ਗਾਈ ਜਾਣਾ, ਤੇ ਜਦੋਂ ਇੱਧਰੋਂ ਕੋਈ ਹੁਕਮ ਆ ਜਾਵੇ ਤੇ ਉਹਦੇ ਮਗਰ ਚੱਲੀ ਜਾਣਾ। ਹੁਣ ਬੰਦਾ ਦੋ ਪੈੜੀਆਂ ਤੇ ਜਿਹੜਾ ਬੇੜੀਆਂ ਤੇ ਪੈਰ ਧਰਦਾ ਉਹ ਕਦੇ ਸਿਰੇ ਨਹੀਂ ਲੱਗਦਾ। ਸਾਡੀ ਜਦੋਂ ਕੌਮ ਨੇ ਉਹਨਾਂ ਨੂੰ ਚੁਣ ਲਿਆ, ਸਾਡੀ ਜਥੇਦਾਰ, ਸਾਨੂੰ ਹੁਕਮ ਉਹਦੇ ਤੋਂ ਲੈਣੇ ਚਾਹੀਦੇ ਆ। ਓਨਾ ਚਿਰ ਬਾਕੀ ਕੋਈ ਹੁਕਮ ਨਹੀਂ। ਜਿਹੜਾ ਬੰਦਾ ਕੌਮ ਨੇ ਜਦੋਂ
ਮੈਂ ਕਹਿੰਦਾ ਪ੍ਰਧਾਨ ਸਾਹਿਬ, ਚਲੋ ਜਥੇਦਾਰ ਨਾ ਮੰਨੋ ਤੁਸੀਂ, ਇੱਕ ਮਿੰਟ ਲਈ ਮੰਨ ਲੈਂਦੇ ਆ, ਪਰ ਪੰਜ, ਮੇਰੀ ਬੇਨਤੀ ਸੁਣ ਲਓ, ਪੰਜ ਸਿੰਘ, ਮੇਰੀ ਬੇਨਤੀ ਸੁਣ ਲਓ ਜੀ, ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਹੁਕਮ ਹੋਇਆ ਉਹਦੇ ਮੁਤਾਬਕ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ?
ਮੰਨੇ ਨਹੀਂ, ਕਿਉਂਕਿ ਮੈਂ ਕੌਮ ਦੀ ਗੱਲ ਕਰ, ਮੈਂ ਕੌਮ ਦੀ ਗੱਲ, ਮੈਂ ਸਰਦਾਰ ਸਾਹਿਬ,
ਹਾਂਜੀ
ਸਰਦਾਰ ਸਾਹਿਬ, ਮੈਂ ਸਿੱਧੀ ਜਿਹੀ ਗੱਲ ਕਰਦਾ, ਮੈਂ ਕੌਮ ਦੀ ਗੱਲ ਹੈ, ਕੌਮ ਦੇ ਫੈਸਲੇ ਦੇ ਮੁਤਾਬਕ ਮੈਂ ਤੁਹਾਡੇ ਨਾਲ ਗੱਲ ਕਰਦਾ।
ਜੀ।
ਜਿਹੜੇ ਸਿੰਘ ਸਾਹਿਬਾਨ ਆ ਤੁਹਾਡੇ, ਭਾਈ ਗਿਆਨੀ ਰਘਵੀਰ ਸਿੰਘ ਜੀ ਹੈਗੇ ਆ, ਹੋਰ ਹਰਪ੍ਰੀਤ ਸਿੰਘ ਜੀ ਹੈਗੇ ਆ, ਸਾਰੇ ਇਹਨਾਂ ਦਾ ਸਾਰਿਆਂ ਦਾ ਸਤਿਕਾਰ ਕਰਦਾ ਸੀ, ਕਰਦੇ ਰਵਾਂਗੇ। ਜੇ ਇਹਨੂੰ ਕੌਮ ਚੁਣ ਲਵੇ ਅਸੀਂ ਇਹਨਾਂ ਨੂੰ ਮੰਨ ਲਵਾਂਗੇ। ਕੌਮ ਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਮੰਨਿਆ ਹੋਇਆ, ਇਹ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ।
ਮੈਂ ਕਹਿ ਰਿਹਾ ਪ੍ਰਧਾਨ ਸਾਹਿਬ, ਜਦੋਂ ਵੀ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਈ ਗੁਰਮਤਾ ਕਰਦੇ ਸੀ ਤੇ ਪੰਜ ਸਿੰਘ ਸਾਹਿਬਾਨ ਸੰਗਤ ਚੋਂ ਖੜੇ ਕਰਦੇ ਸੀ। ਆਪਾਂ ਏਦਾਂ ਹੀ ਸਮਝੀ ਪੰਜ ਸਿੰਘਾਂ ਵੱਲੋਂ ਇਹ ਫੈਸਲਾ ਹੋਇਆ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਉਸ ਤੋਂ ਬਾਅਦ ਇਹ ਪੇਸ਼ ਹੋਇਆ ਸੁਖਬੀਰ ਬਾਦਲ ਜੀ। ਹੁਣ ਉਸ ਤੋਂ ਬਾਅਦ ਅੱਗੇ ਕੀ ਕੀਤਾ ਜਥੇਦਾਰਾਂ ਨੇ, ਇਹਦੇ ਬਾਰੇ ਤੁਹਾਨੂੰ ਕੋਈ ਜਾਣ
ਇਹ ਜਿਹੜੇ ਪੰਜ ਸਿੰਘਾਂ ਦੀ ਗੱਲ ਕਰਦੇ, ਸੰਗਤ ਚ ਨਹੀਂ ਆਏ, ਨਾ ਇਹ ਸੰਗਤ ਨੇ ਇਹਨਾਂ ਨੂੰ ਬਣਾਇਆ।
ਨਹੀਂ? ਚਲੋ ਪੰਜ ਸਿੰਘ ਤੇ ਹੈਗੇ ਆ ਨਾ, ਆਪਾਂ ਇਹ ਤੇ ਮੰਨੀਏ ਨਾ।
ਤੇ ਇਹਦੇ ਤੋਂ ਬਾਅਦ ਹੁਣ ਜਥੇਦਾਰ ਜਿਹੜੇ ਸਿੰਘ ਸਾਹਿਬਾਨਾਂ ਨੇ ਅੱਗੇ ਕੀ ਕਾਰਵਾਈ ਕੀਤੀ, ਇਹਦੇ ਬਾਰੇ ਕੋਈ ਜਾਣਕਾਰੀ ਤੁਹਾਡੇ ਕੋਲ ਹੈਗੀ ਹੈ?
ਇਹ ਤਾਂ ਫਿਰ ਪੰਜ ਸਿੰਘ, ਜੇ ਪੰਜ ਸਿੰਘਾਂ ਤੋਂ ਨਹੀਂ ਜੇ ਨਹੀਂ ਜੀ, ਜਿਹੜੇ ਪੰਜ ਸਿੰਘ ਆ ਤਾਂ ਫਿਰ ਪੰਜ ਪਿਆਰੇ ਆ, ਫਿਰ ਪੰਜ ਪਿਆਰਿਆਂ ਤੋਂ ਫੈਸਲਾ ਕਰਾ ਲੈਣ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਉਹਨਾਂ ਨੂੰ ਬਾਹਰ ਹੀ ਕੱਢ ਦਿੱਤਾ ਇਹਨਾਂ ਨੇ।
ਜੀ।
ਹਾਂ, ਇਸ ਕਰਕੇ ਇਹ ਫੈਸਲਾ ਨਾ ਕੀ ਹੋਣਾ, ਇਹਨਾਂ ਨੇ ਆਪੇ ਮੱਥਾ ਟੇਕਣਾ, ਆਪੇ ਬੁੱਢ ਸੁਹਾਗਣ, ਇਹ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣਗੇ, ਪਰ ਕੌਮ ਨੂੰ ਸੁਚੇਤ ਰਹਿਣਾ ਚਾਹੀਦਾ।
ਤੁਹਾਡਾ ਕਹਿਣਾ ਇਹ ਆ ਵੀ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਕੌਮ ਨੂੰ ਧੋਖਾ ਦੇਣ ਵਾਸਤੇ ਸਭ ਕੁਝ ਕੀਤਾ ਜਾ ਰਿਹਾ ਤੇ ਆਖਰਕਾਰ ਸੁਖਬੀਰ ਬਾਦਲ ਦੇ ਹੱਕ 'ਚ ਹੀ ਫੈਸਲਾ ਕਰ ਦਿੱਤਾ ਜਾਏਗਾ।
ਨਹੀਂ, ਇਹ ਤਾਂ ਜੀ ਤੁਸੀਂ ਦੇਖ ਹੀ ਲਿਆ, ਲਗਾਤਾਰ ਲੱਗੇ ਆ, ਇਹ ਫੈਸਲਾ ਤਾਂ ਇਹਨਾਂ ਦੇ ਹੱਕ 'ਚ ਹੀ ਆਉਣਾ ਜੀ, ਇਹਨਾਂ ਦੇ ਹੱਕ 'ਚ
ਜੀ, ਧੰਨਵਾਦ ਜੀ, ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ। ਅਸੀਂ ਤੁਹਾਡਾ ਪੱਖ ਜ਼ਰੂਰ ਚੈਨਲ ਤੇ ਰੱਖਾਂਗੇ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ। ਅਸੀਂ ਤੁਹਾਡੀ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ ਪ੍ਰਧਾਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣਾ। ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਚੈਨਲ ਨੂੰ ਵੀ ਚੜ੍ਹਦੀ ਕਲਾ।
ਹਾਂਜੀ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਿੰਘ ਸਾਹਿਬ।
ਪ੍ਰਧਾਨ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜੀ।